ਆ ਜਿਹੜੀ Gurbaksh Pehlwan ਦੀ ਮੈਂ ਗੱਲ ਸੁਣਾਉਣਾ ਹੁੰਦਾ।
ਅੱਛਾ।
ਉੱਥੇ ਅਸੀਂ ਲਾਇਲਪੁਰ ਦੇ ਵਿੱਚ ਫੈਸਲਾਬਾਦ ਕੈਂਪ ਦੇ ਵਿੱਚ ਬੈਠੇ ਤੇ ਸਾਡੇ ਕੋਲ ਹੀ ਉਹ ਸੀ।
ਅੱਛਾ।
ਨਮਾਜ਼ ਤੋਂ ਬਾਅਦ ਐਲਾਨ ਹੋਇਆ ਮਸਜਿਦ ਦੇ ਵਿੱਚ ਵੱਡੀ 'ਚ ਵੀ ਫਲਾਨਾ ਬੰਦਾ ਫਲਾਨੇ ਇਲਾਕੇ ਦਾ, ਫਲਾਨੇ ਪਿੰਡ ਦਾ, ਜੇ ਕੋਈ ਸੁਣਦਾ ਗਿਣਦਾ ਹੈਗਾ ਤੇ Gurbaksh Pehlwan ਨਕੋਦਰ ਦਾ, Daudhar ਦਾ, ਉਹ ਲੜਕੀ ਨੂੰ ਲੈ ਕੇ ਗੰਡਾ ਸਿੰਘ ਵਾਲੇ ਹੈਡ ਤੇ ਆਇਆ, ਉਹ ਪਹੁੰਚ ਜਾਵੇ, ਆਪਣੀ ਬੱਚੀ ਨੂੰ ਲੈ ਆਵੇ।
ਹਾਂ। ਹਾਂ। ਵਾਹ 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 ਜੀ ਵਾਹ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ ਦੋਸਤੋ, ਅੱਜ ਕੱਲ ਇੱਕ ਵੀਡੀਓ ਜਿਹੜੀ ਕਿ Gurbaksh Pehlwan, ਜਿਹੜੀ ਕਿ Sono Punjab ਟੀਵੀ ਤੇ ਬਹੁਤ ਜ਼ਿਆਦਾ ਚੱਲ ਰਹੀ ਹੈ। ਦੋਸਤੋ, ਮੈਂ ਕਿਹਾ ਕਿਉਂ ਨਾ ਇਸ ਵੀਡੀਓ ਨੂੰ ਆਪਣੇ ਨਾਜ਼ਰੀਨ ਤੱਕ ਦੁਬਾਰਾ ਲੈ ਕੇ ਹਾਜ਼ਰ ਹੋਈਏ। ਦੋਸਤੋ, Gurbaksh Pehlwan ਦਾ ਕਿੱਸਾ ਜਿਹੜਾ ਕਿ ਇੱਕ ਮੁਸਲਮਾਨ ਬੱਚੀ ਨੂੰ ਪਾਕਿਸਤਾਨ ਪਹੁੰਚਾਉਂਦਾ ਹੈ ਔਰ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਦਾ। ਮੈਂ ਕਿਹਾ ਕਿਉਂ ਨਾ ਇਹ ਬਜ਼ੁਰਗ ਖੁਸ਼ੀ ਮੁਹੰਮਦ ਦੇ ਕੋਲੋਂ ਹੀ ਦੁਬਾਰਾ ਤੁਹਾਨੂੰ ਇਹ ਕਿੱਸਾ ਸੁਣਵਾਇਆ ਜਾਵੇ। ਔਰ ਦੋਸਤੋ, ਇਸ ਦੇ ਨਾਲ ਬਜ਼ੁਰਗ ਖੁਸ਼ੀ ਮੁਹੰਮਦ ਦੱਸਣਗੇ ਕਿ Gurbaksh Pehlwan ਨੇ ਪਿੰਡ Daudhar ਦੇ ਮੁਸਲਮਾਨਾਂ ਵਾਸਤੇ ਟਰੱਕਾਂ ਦਾ ਔਰ ਮਿਲਟਰੀ ਦਾ ਬੰਦੋਬਸਤ ਵੀ ਕੀਤਾ ਸੀ ਔਰ ਇਸ ਦੇ ਨਾਲ Gurbaksh Pehlwan ਨੇ ਬਹੁਤ ਸਾਰੇ ਮੁਸਲਮਾਨਾਂ ਦੀਆਂ ਜਾਇਦਾਦਾਂ ਔਰ ਅਮਾਨਤਾਂ ਆਪਣੇ ਕੋਲ ਰੱਖੀਆਂ ਔਰ ਦੁਬਾਰਾ ਉਹਨੇ ਮੁਸਲਮਾਨਾਂ ਨੂੰ ਪਹੁੰਚਾਈਆਂ ਔਰ ਵਾਪਸ ਵੀ ਕੀਤੀਆਂ। ਔਰ ਉਸ ਦੇ ਨਾਲ ਆਪਣੇ ਪਿੰਡ ਦੇ ਗਏ ਮੁਸਲਮਾਨਾਂ ਨੂੰ ਇੱਕ ਚਿੱਠੀ ਵੀ ਪਾਈ। ਉਹ ਚਿੱਠੀ ਦੇ ਵਿੱਚ ਕੀ ਲਿਖਿਆ ਸੀ, ਇਹ ਬਾਬਾ ਜੀ ਤੁਹਾਨੂੰ ਸਾਰੀ ਗੱਲ ਜ਼ੁਬਾਨੀ ਸੁਣਾਉਣਗੇ। ਦੋਸਤੋ, Gurbaksh Pehlwan ਦਾ ਜਿਹੜਾ ਪੂਰਾ ਕਿੱਸਾ ਸੀ ਉਹ ਬਾਬਾ ਜੀ ਨੇ ਇੱਕ ਹੋਰ ਵੀਡੀਓ 'ਚ ਸੁਣਾਇਆ ਸੀ। ਉਹ ਵੀਡੀਓ ਬਹੁਤ ਪੁਰਾਣੀ ਸੀ, ਲਿਹਾਜ਼ਾ ਮੈਂ ਇਸ ਵੀਡੀਓ ਨੂੰ ਅਪਲੋਡ ਕਰ ਰਿਹਾ ਜਿਹਦੇ ਵਿੱਚ ਉਹਨਾਂ ਨੇ ਕਿੱਸਾ ਤਾਂ ਸੁਣਾਇਆ, ਲੇਕਿਨ ਇਹ ਕਿੱਸਾ ਥੋੜਾ ਜਿਹਾ ਮੁਖਤਸਰ ਸੁਣਾਇਆ। ਆਓ ਫਿਰ ਦੋਸਤੋ, ਇਹ ਵੀਡੀਓ ਵੇਖਦੇ ਹਾਂ ਔਰ ਤੁਹਾਡੇ ਰੂਬਰੂ ਪੇਸ਼ ਕਰਦੇ ਹਾਂ।
ਚੰਗੇ ਲੋਕ ਸੀਗੇ ਸਾਡੇ ਉਸ ਵਕਤ ਦੇ ਵਿੱਚ, ਸਾਡੇ ਨਾਲ ਉਹ ਚੰਗੇ ਹੀ ਰਹੇ ਤੇ ਚੰਗਾ ਹੀ ਸਾਨੂੰ ਉਹਨਾਂ ਨੇ ਨਿਭਾਇਆ ਤੇ ਸਾਨੂੰ ਫਿਰੋਜ਼ਪੁਰ ਤੱਕ ਉਹ ਆਪ ਛੱਡ ਕੇ ਗਏ।
ਵਾਹ ਜੀ ਵਾਹ, ਸੁਭਾਨ ਅੱਲਾਹ, ਸੁਭਾਨ ਅੱਲਾਹ।
ਹਾਂਜੀ, ਬਲਕਿ ਸਾਡੇ ਇੱਕ ਸ਼ੇਖਾਂ ਦੀ ਲੜਕੀ ਜਿਹੜਾ ਆਪਣੇ Gurbaksh Pehlwan ਸੀ ਨਾ, ਉਹਦੇ ਸਹੁਰਿਆਂ ਦੇ ਵਿਆਹੀ ਸੀ।
ਹਾਂ ਹਾਂ। ਅੱਛਾ।
ਉਹ ਸਿੱਖਾਂ ਨੇ ਮਾਰ ਮੂਰ ਦਿੱਤੇ ਤੇ ਉਹ ਲੜਕੀ ਨੂੰ ਲੈ ਗਏ, ਜਾ ਕੇ ਰੱਖ ਲਿਆ।
ਹਾਂ ਹਾਂ, ਠੀਕ ਹੈ।
ਜਿਸ ਵੇਲੇ ਰੱਖ ਲਿਆ ਤੇ ਉਹ ਸਰਕਾਰ ਮੇਰੇ ਕੂੜਾ ਸੁੱਟਣ ਆਈ ਤੇ ਉਹ ਜਾਂਦਾ ਹੁੰਦਾ ਸੀ ਬਾਹਰ ਨੂੰ ਸੈਰ ਕਰਨ।
ਹਾਂ।
ਉਹਨੂੰ ਜਿਸ ਵੇਲੇ ਦੇਖਿਆ ਤੇ ਉੱਥੇ ਬਹਿ ਕੇ ਸੁੱਟ ਕੇ ਰੋ ਟੋਕਰਾ ਤੇ ਉਹ ਰੋਣ ਲੱਗ ਪਏ। ਪਿੰਡ ਦਾ ਤਾਂ ਕੁੱਤਾ ਨਹੀਂ ਮਾਣ, ਪਤਾ ਲੱਗ ਜਾਏ।
ਵਾਹ। ਹਾਂ ਹਾਂ, ਕਲਰ ਸੀ ਨਾ।
ਉਹ ਜਿਸ ਵੇਲੇ ਮੁੜ ਕੇ ਆਇਆ ਨਾ ਤੇ ਕੋਲ ਦੇ ਲੰਘ ਗਿਆ ਤੇ ਫਿਰ ਉਹ ਜ਼ਿਆਦਾ ਹੀ ਰੋਈ।
ਹਾਂ ਹਾਂ ਹਾਂ।
ਉਹ ਫਿਰ ਮੁੜ ਆਇਆ, ਪੁੱਛਿਆ ਵੀ ਪੁੱਤਰ, ਕੀ ਗੱਲ, ਤੈਨੂੰ ਕਿਸੇ ਮਖੌਲ ਕੀਤਾ ਜਾਂ ਕਿਸੇ ਕੁਛ ਕਿਹਾ?
ਹਾਂ।
ਹਾਂ।
ਉਹ ਰੋਂਦੀ ਨੇ ਉਹਦੇ ਸਿਰ ਤੇ ਹੱਥ ਰੱਖਿਆ।
ਹਾਂ ਹਾਂ।
ਉਹਨੇ ਇਹ ਗੱਲ ਫਿਰ ਕਹੀ ਵੀ ਭਾ, ਮੈਂ ਤੇਰੇ ਪਿੰਡ ਦੀ ਧੀ ਹਾਂ, ਮੈਨੂੰ ਪਿੰਡ ਲੈ ਚੱਲ, ਮੈਂ ਤੇਰਾ ਗੋਹਾ ਕੂੜਾ ਕਰਕੇ ਵਕਤ ਸਾਰ ਲਵਾਂ।
ਹਾਂਜੀ। ਬਿਲਕੁਲ ਠੀਕ।
ਉਹਨੇ ਪੁੱਛਿਆ ਵੀ ਕਿਹਦੀ ਧੀ ਆ?
ਹਾਂ।
ਉਹਨੇ ਫਿਰ ਦੱਸਿਆ।
ਹਾਂ।
ਉਹਨੇ ਕਿਹਾ ਤੇ ਟੋਕਰਾ ਪਿਆ ਰਹਿਣ ਦੇ ਤੇ ਚੱਲ ਘਰ ਨੂੰ।
ਹਾਂ।
ਉਹ ਨਾਲ ਲੈ ਗਿਆ।
ਹਾਂ ਹਾਂ।
ਸਿੱਖ ਇਕੱਠੇ ਹੋ ਗਏ, ਪੁੱਛਿਆ ਦੱਸਿਆ ਉਹਨਾਂ ਨੇ ਵੀ ਕੀ ਗੱਲ ਆ, ਵੀ ਤੂੰ ਵੀ ਸਿੱਖ ਆ, ਅਸੀਂ ਵੀ ਸਿੱਖ ਹੈਗੇ ਹਾਂ, ਇਹ ਮੁਸਲਮਾਨਾਂ ਦੀ ਲੜਕੀ ਹੈ।
ਹਾਂ ਹਾਂ।
ਉਹਨੇ ਕਿਹਾ ਮੈਂ ਨਹੀਂ ਰਹਿਣ ਦੇਣੀ।
ਹਾਂ।
ਸਿੱਖ ਜਵਾਈ ਦਾ ਤੇ ਦੋਹਤਰੇ ਦਾ ਬੜਾ ਅਦਬ ਕਰਦਾ ਸੀ, ਉਹ ਗਾਲ ਨਹੀਂ ਸੀ ਕਰਦੇ ਵੀ ਸਾਡੀ ਧੀ ਨੂੰਹ ਆਉਣੀ ਆ।
ਬਿਲਕੁਲ। ਕਦਰ ਕਰਦੇ ਸੀ ਦੋਨੇ।
ਤੇ ਜਵਾਈ ਦਾ ਇੰਨਾ ਕਰਦਾ ਸੀ ਜਿਹਦਾ ਹਿਸਾਬ ਕੋਈ ਨਹੀਂ ਸੀ। ਉਹ ਹੁਣ ਉਹ ਵੀ ਤਕੜੇ ਜ਼ੈਲਦਾਰ ਸੀਗੇ, ਚਾਰ ਪੰਜ ਭਰਾ।
ਹਾਂ ਹਾਂ ਹਾਂ।
ਉਹਨਾਂ ਕਹਿੰਦੇ ਚੰਗੇ ਚਾਹੁੰਦੇ ਆ ਤਾਂ ਚੱਲ ਕੇ ਇੱਥੋਂ ਤੁਰ ਜਾਓ, ਤੇ ਸਾਡੇ ਜਵਾਈ ਨੂੰ ਜੇ ਮੰਦਾ ਚੰਗਾ ਕੀਤਾ ਨਾ ਕਿਹਾ ਤੇ ਅਸੀਂ ਖੂਨ ਖਰਾਬਾ ਕਰ ਦਿਆਂਗੇ ਤੁਹਾਡਾ।
ਹਾਂ ਹਾਂ। ਹਾਂ। ਠੀਕ।
ਉਹਨੇ ਕਿਹਾ ਵੀ ਤੈਨੂੰ ਕੀ ਮਕਸਦ ਹੈ ਇਹਦੇ ਲਿਜਾਣ ਦਾ?
ਹਾਂ।
ਕਹਿੰਦਾ ਮੇਰੀ ਔਲਾਦ ਹੋਏਗੀ, ਉਹ ਇੱਥੇ ਆਏਗੀ, ਤੁਹਾਡੇ ਪਿੰਡ ਦੀ ਔਲਾਦ ਕਿਹਾ ਕਰੇਗੀ ਵੀ ਅਸੀਂ ਤੁਹਾਡੇ ਪਿੰਡ ਦੀ ਕੁੜੀ ਰੱਖੀ ਹੈ, ਮੈਂ ਪਿੰਡ ਦਾ ਨਾਂ ਬਦਨਾਮ ਨਹੀਂ ਹੋਣ ਦੇਣਾ।
ਹਾਂ। ਹਾਂ। ਅੱਛਾ,
ਵਾਹ ਜੀ ਵਾਹ, ਕਿਆ ਬਾਤ ਆ ਬਾਬਾ ਜੀ, ਬੱਲੇ ਬੱਲੇ।
ਬੜੀ ਗੱਲ ਹੈ, ਬੜੀ ਗੱਲ ਹੈ।
ਇੱਥੇ ਮਾਂ ਦੀ ਗੁਆਂਢੀ ਗੁਆਂਢੀ ਦੀ ਲੈ ਜਾਂਦਾ, ਬਾਤ ਹੀ ਨਹੀਂ ਪਿੰਡ ਦਾ ਪੈਸਾ, ਨਾ ਕੋਈ ਪਿੰਡ ਦਾ ਚੌਧਰੀ ਤੇ ਨਾ ਕੋਈ ਨਾਂ ਨਾ ਥੇ।
ਮੈਂ ਕਿਹਾ ਸਰਦਾਰ
ਹੈ ਤੇ
ਹੈਂ ਜੀ।
ਹੂੰ।
ਉਹਨੇ ਕਿਹਾ ਮੇਰੀ ਔਲਾਦ ਨੂੰ ਤੁਸੀਂ ਕਹੋਗੇ ਵੀ ਤੇਰੇ ਪਿੰਡ ਦੀ ਧੀ ਰੱਖੀ ਹੈ ਅਸੀਂ,
ਬਿਲਕੁਲ ਬਿਲਕੁਲ। ਹਾਂ।
ਉਹ ਤਾਂ ਲੱਜ ਸੀ ਲੋਕਾਂ ਦੀ।
ਹਾਂਜੀ, ਤੇ ਮੈਂ ਨਹੀਂ ਰਹਿਣ ਦੇਣੀ ਤੇ ਨਾ ਮੈਂ ਛੱਡ ਕੇ ਜਾਣੀ ਆ।
ਹੂੰ।
ਹਾਂ।
ਲੈ ਗਿਆ ਜੀ ਪਿੰਡ ਲੈ ਗਿਆ, ਉਹਨੂੰ ਰੱਖਿਆ ਦਸ ਵੀਹ ਦਿਨ, ਕੱਪੜੇ ਸਵਾਏ, ਜੁੱਤੀ ਸਵਾਏ, ਸਭ ਕੁਝ ਕਰਕੇ ਦਿੱਤਾ।
ਹਾਂ।
ਫਿਰ ਗੰਡਾ ਸਿੰਘ ਵਾਲੇ ਹੈਡ ਤੇ ਆਇਆ ਜੀ ਉਹ ਲੈ ਕੇ।
ਅੱਛਾ ਅੱਛਾ।
ਅੱਛਾ।
ਆ ਜਿਹੜੀ Gurbaksh Pehlwan ਦੀ ਮੈਂ ਗੱਲ ਸੁਣਾਉਣਾ ਹੁੰਦਾ।
ਅੱਛਾ।
ਉੱਥੇ ਅਸੀਂ ਲਾਇਲਪੁਰ ਦੇ ਵਿੱਚ ਫੈਸਲਾਬਾਦ ਕੰਪ ਦੇ ਵਿੱਚ ਬੈਠੇ ਤੇ ਸਾਡੇ ਕੋਲ ਹੀ ਉਹ ਸੀ।
ਅੱਛਾ।
ਨਮਾਜ਼ ਤੋਂ ਬਾਅਦ ਐਲਾਨ ਹੋਇਆ ਮਸਜਿਦ ਦੇ ਵਿੱਚ ਵੱਡੀ 'ਚ ਵੀ ਫਲਾਨਾ ਬੰਦਾ ਫਲਾਨੇ ਇਲਾਕੇ ਦਾ, ਫਲਾਨੇ ਪਿੰਡ ਦਾ, ਜੇ ਕੋਈ ਸੁਣਦਾ ਗਿਣਦਾ ਹੈਗਾ ਤੇ Gurbaksh Pehlwan ਨਕੋਦਰ ਦਾ, Daudhar ਦਾ, ਉਹ ਲੜਕੀ ਨੂੰ ਲੈ ਕੇ ਗੰਡਾ ਸਿੰਘ ਵਾਲੇ ਹੈਡ ਤੇ ਆਇਆ, ਉਹ ਪਹੁੰਚ ਜਾਵੇ, ਆਪਣੀ ਬੱਚੇ ਨੂੰ ਲੈ ਆਵੇ।
ਹਾਂ। ਹਾਂ। ਵਾਹ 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 ਜੀ ਵਾਹ, ਸੁਭਾਨ।
ਲਓ ਜੀ, ਅਸੀਂ ਉਸੇ ਵੇਲੇ ਉਹਨੂੰ ਭਜਾ ਤਾ, ਗੱਡੀਆਂ ਮੁਫਤ ਚੱਲਦੀਆਂ ਸੀ।
ਹਾਂ।
ਫਿਰ ਸਰਕਾਰ ਮੇਰੇ ਉਹ ਗੰਡਾ ਸਿੰਘ ਵਾਲੇ ਹੈਡ ਤੇ ਉਹ ਲੈ ਕੇ ਆਇਆ।
ਹਾਂ।
ਇਹ ਨੇਕੀ ਉਹਨੇ ਕੀਤੀ, ਬਹੁਤ ਬੰਦਾ ਨੇਕ ਸੀ ਔਰ ਠੀਕ ਸੀ ਤੇ ਘਰਾਣਾ ਵੀ ਬਹੁਤ ਜੈਲਦਾਰ ਦਾ ਪੁੱਤ ਸੀ ਤੇ ਬੜੀ ਖਾਨਦਾਨ ਇੱਥੇ।
ਇਹ ਬੜੀ ਨੇਕ, ਬਹੁਤ ਬੜੀ। ਹਾਂ।
ਫਿਰ ਸਾਨੂੰ ਉਹਨਾਂ ਨੇ ਰੁਕਾ ਵੀ ਲਿਖ ਕੇ ਦਿੱਤਾ ਸਾਡੇ ਬੰਦਿਆਂ ਨੂੰ ਵੀ ਸਾਡੀ ਮਿੰਟ ਕੁਮਰੀ ਮੇਰੇ ਮੁਰੱਬੇ ਆ, ਜਾ ਕੇ ਉਹਨਾਂ 'ਚ ਬਹਿ ਜਾਓ ਹੈਂ ਪਿੰਡਾਂ ਦੇ।
ਹਾਂ। ਹਾਂ, ਬਿਲਕੁਲ।
ਸਹੀ ਸਹੀ।
ਇੱਦਾਂ ਦੀਆਂ ਤਾਂ ਬਾਤਾਂ ਸੀਗੀਆਂ। ਬੜਾ ਅੱਛਾ ਪਿੰਡ ਸਾਡਾ ਰਿਹਾ, ਕੋਈ ਪਿੰਡ ਦੇ ਵਿੱਚ ਉਹਨਾਂ ਨੇ ਖਰਾਬੀ ਨਹੀਂ ਹੋਣ ਦਿੱਤੀ।
ਬੜੀਆਂ ਬੜੀ ਗੱਲ ਹੈ। ਬਿਲਕੁਲ ਬਿਲਕੁਲ।
ਤੇ
ਬੋਲੋ।
ਫਿਰ ਜਿਤਨੇ ਪੈਸੇ ਲੋਕ ਉਹਦੇ ਕੋਲੇ ਰੱਖ ਕੇ ਆਏ ਸੀ, ਸਾਰੇ ਜਾ ਕੇ ਸਰਕਾਰ ਮੇਰੇ ਸਾਲੀ ਦੋ ਸਾਲੀ ਉਦੋਂ ਪਰਮਿਟ ਬਣਦੇ ਸੀ, ਤੇ ਜਾ ਕੇ ਲਿਆਉਂਦੇ ਰਹੇ ਤੇ ਦੁਨੀਆ ਤਾਂ ਉਹਨਾਂ ਦਾ ਜਸ ਗਾਉਂਦੀ ਹੈ, ਇਦਾਂ ਦੇ ਬੰਦੇ ਸੀ।
ਹਾਂ। ਹਾਂ। ਬੜੀ ਗੱਲ। ਉੱਥੇ ਜਿਹੜੇ ਤੁਹਾਡੇ ਹਮ ਉਮਰ ਲੋਕ ਸੀਗੇ, ਉਹ ਕਿਹੜੀ ਕਿਹੜੀ ਬਰਾਦਰੀ ਦੇ ਤੁਹਾਡੇ ਨਾਲ?
ਹਾਂਜੀ, ਸਾਰੀਆਂ ਬਰਾਦਰੀਆਂ ਇਕੱਠੀਆਂ ਹੀ ਸੀ, ਹਿੰਦੂ ਵੀ, ਮੁਸਲਮਾਨ ਵੀ ਤੇ ਚਮਾਰ ਵੀ।
ਅੱਛਾ, ਕੋਈ ਉਹਨਾਂ ਨੇ ਨਾਂ ਦੱਸੋ ਨਾ, ਉਹਨਾਂ ਦੇ ਨਾਂ ਦੱਸੋ ਨਾ ਮੁਸਲਮ ਦੇ।
ਹੈ ਜੀ, ਨਾ ਹੁਣ ਭੁੱਲ ਭੁੱਲ ਗਏ, ਕੋਈ ਦਲੀਪ ਸਿੰਘ ਸੀ, ਕੋਈ ਕਰਤਾਰ ਸਿੰਘ ਸੀ।
ਹੂੰ ਹੂੰ।
ਅੱਛਾ ਅੱਛਾ, ਹਾਂ,
ਹੈਂ, ਤੇ ਇੱਕੋ ਹੀ ਦੋਸਤ ਸੀਗਾ, ਉਹਦਾ ਨਾਮ ਸੀਗਾ ਭਲਾ ਜਿਹਾ, ਚੇਤੇ ਭੁੱਲ ਜਾਂਦੇ ਆ, ਬਖਤਾਵਰ ਸਿੰਘ।
ਆਹੋ, ਬਖਤਾਵਰ।
ਅੱਛਾ।
ਬਖਤਾਵਰ ਸਿੰਘ।
ਹਾਂ
ਜਾਂ ਇੱਕ ਮੁੰਡਾ ਸੀਗਾ ਸਕੂਲ ਦੇ ਕੋਲ ਰਹਿੰਦਾ ਸੀ, ਪੇ ਉਹਨਾਂ ਦਾ ਸੀਗਾ, ਕਿਤੇ ਚੀਨ ਦੇ ਵਿੱਚ ਗਿਆ।
ਹੂੰ ਹੂੰ ਹੂੰ
ਹਾਂ,
ਉਹ ਤਿੰਨ ਭਰਾ ਸੀਗੇ, ਮਾਂ ਸੀ ਉਹਨਾਂ ਦੀ,
ਹੂੰ, ਹਾਂ
ਹੂੰ ਹੂੰ।
ਮਕਾਨ ਮਕੂਨ ਬਣਾ ਕੇ ਦੇ ਗਿਆ।
ਕੀ ਨਾਂ ਸੀ ਉਹਦਾ?
ਉਹ ਉਹ ਮੁੜ ਕੇ ਆਇਆ ਹੀ ਨਹੀਂ। ਉਹਦਾ ਨਾਂ ਸੀ ਕਨ੍ਹਈਆ।
ਕਨ੍ਹਈਆ ਸਿੰਘ।
ਆਹੋ, ਤੇ ਉਹਦੇ ਮੁੰਡੇ ਨਾਲ ਵੱਡੇ ਨਾਲ ਸੀ ਤਾਰਾ।
ਹਾਂ,
ਹਾਂ ਹਾਂ।
ਹੈਂ ਜੀ, ਭੈਣ ਉਹਨਾਂ ਦੀ ਸੀ, ਉਹਦੇ ਨਾਲ ਸੀ ਚੇਤੋ।
ਅੱਛਾ। ਚੇਤੋ।
ਮਾਂ ਉਹਨਾਂ ਦੀ ਸੀ, ਉਹਦੇ ਨਾਲ ਵਿਸ਼ਨੋ।
ਅੱਛਾ।
ਵਾਹ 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 ਜੀ ਵਾਹ, ਫਿਰ
ਹੈਂ ਜੀ,
ਸਹੀ ਸਹੀ ਸਹੀ।
ਬਸ ਠੀਕ ਹੈ।
ਹਾਂ, ਆਉਂਦੇ ਜਾਂਦੇ ਰਹੇ, ਖੇਡਦੇ ਖੂਡਦੇ ਰਹੇ ਇਕੱਠੇ ਹੀ।
ਸਹੀ।
ਤੇ ਫਿਰ ਮੈਂ ਉੱਥੇ ਵੀ ਰਿਹਾ, ਜਗੀਰ ਚੰਦ ਹੁੰਦਾ ਸੀਗਾ, ਉਹਦਾ ਡਿਪੂ, ਦੁਕਾਨ ਐਡੀ ਵੱਡੀ ਸੀ ਕਿ ਪੰਜਾਂ ਛੇਆਂ ਪਿੰਡਾਂ ਦਾ ਡਿਪੂ, ਜਦੋਂ ਤੇਲ
ਹੂੰ
ਹਾਂ, ਤੇਲ ਖੰਡ ਖੰਡ ਖੰਡ।
ਆਹ ਕਾਟਾਂ ਤੇ ਮਿਲਦਾ ਹੁੰਦਾ ਸੀ, ਕੱਪੜਾ ਵੀ ਕਾਟਾਂ ਤੇ, ਚੌਲਾਂ ਤੇ ਵੀ, ਤੇਲ ਵੀ, ਕੱਪੜਾ ਵੀ।
ਹਾਂ ਹਾਂ ਹਾਂ,
ਹੈਂ ਜੀ, ਉਦੋਂ ਉਹਦੀ ਮੈਂ ਦੁਕਾਨ ਤੇ, ਉਹਦੇ ਮੁੰਡੇ ਨਾਲ ਮੇਰਾ ਦੋਸਤਾਨਾ ਸੀਗਾ।
ਹੂੰ ਹੂੰ।
ਵਾਹ।
ਉਹ ਮੇ ਪੜ੍ਹਨ ਨਹੀਂ ਸੀ ਜਾਂਦਾ, ਮੇਰੇ ਕੋਲ ਆ ਜਾਂਦਾ ਸੀ।
ਸਹੀ।
ਉਹ ਘਰ ਵਾਲੇ ਨੂੰ ਪੁੱਛਿਆ, ਮੁੰਡਿਆਂ ਨੂੰ ਪੁੱਛਿਆ, ਮਾਸਟਰ ਨੂੰ ਪੁੱਛਿਆ, ਮਾਸਟਰ ਨੇ ਦੱਸਿਆ ਵੀ ਉਹ ਖੁਸ਼ੀ ਮੁਹੰਮਦ ਕੋਲੇ ਚਲਾ ਜਾਂਦਾ ਪਰ ਸਕੂਲੇ ਨਹੀਂ ਜਾਂਦਾ।
ਹਾਂ
ਉਹਦਾ ਨਾਂ ਸੀ ਮਦਨ ਲਾਲ।
ਮਦਨ ਲਾਲ।
ਹਾਂ ਜੀ, ਉਹਨੇ ਕਿਹਾ ਅੱਛਾ।
ਸਹੀ।
ਉਹ ਸਾਡੇ ਬਾਪ ਕੋਲੇ ਆਇਆ ਵੀ ਮੀਆਂ ਜੀ, ਵੀ ਤੁਸੀਂ ਇਹ ਬੱਚੇ ਨੂੰ ਨਹੀਂ ਸਾਨੂੰ ਦੇ ਸਕਦੇ ਦੋ ਚਾਰ ਮਹੀਨੇ?
ਹਾਂ ਹਾਂ
ਕੰਮ ਕੀ ਆ? ਜੀ ਕੰਮ ਕੀ, ਉੱਥੇ ਥਾਨ ਚੁੱਕ ਕੇ ਫੜਾ ਤੇ ਪੱਖਾ, ਉਦੋਂ ਪੱਖੇ ਹੁੰਦੇ ਸੀ ਆ ਖਿੱਚਣ ਵਾਲੇ,
ਹਾਂ, ਆ ਥਾਣਾ।
ਹੂੰ ਹੂੰ।
ਲੱਕੜੀ ਦੇ ਬਣਾਏ, ਹੇਠ ਕੱਪੜਾ ਲੱਗਾ,
ਹਾਂ ਹਾਂ
ਹਾਂ ਹਾਂ ਹਾਂ।
ਇਹੋ ਹੀ ਕੰਮ।
ਹਾਂ
ਉਹ ਕਹਿੰਦਾ ਇੱਥੇ ਵੀ ਵਿਹਲਾ ਹੀ ਫਿਰਦਾ ਬਾਪ ਮੇਰਾ, ਕਹਿੰਦਾ ਲੈ ਜਾ।
ਹਾਂ
ਅੱਛਾ।
ਕਿਉਂ ਮੁੰਡਾ ਵੀ ਜਾਂਦਾ ਰਹਿੰਦਾ ਸੀ ਨਾ ਸਾਡੇ ਘਰ।
ਹੂੰ ਹੂੰ।
ਉਹ ਲੈ ਗਿਆ ਤੇ ਤੀਵੀਂ ਆਪਣੇ ਨੂੰ ਕਹਿੰਦਾ, ਲੈ ਵੀ ਜਿੱਥੇ ਜਾਂਦਾ ਸੀ ਮੈਂ ਬੂਟਾ ਹੀ ਪੁੱਟ ਲਿਆਂਦਾ, ਹੁਣ ਮੈਂ ਦੇਖੂੰ ਇਹ ਕਿੱਥੇ ਜਾਂਦਾ।
<laughs> ਸਹੀ।
ਮਾਰਿਆ ਨਹੀਂ ਉਹਨੂੰ, ਮਾਰਿਆ ਨਹੀਂ, ਘਬਰਾਇਆ ਨਹੀਂ ਖੱਤਰੀ।
ਹਾਂ
ਬੂਟਾ ਹੀ ਪੱਟ ਲਿਆਂਦਾ। ਵਾਹ ਜੀ।
ਲਓ ਜੀ, ਉਹਨੇ ਸਵੇਰੇ ਜਾਣਾ ਤੇ ਫਟਾਫਟ ਸਕੂਲੋਂ ਆ ਮੇਰੇ ਕੋਲ ਆਉਣਾ, ਆ ਜਾਣਾ।
ਹਾਂ। ਸਹੀ ਸਹੀ।
ਘੋੜੀ ਰੱਖੀ ਸੀ,
ਹਾਂ
ਹਾਂ
ਕਿਤੇ ਮਰਬੇ ਚਲੇ ਜਾਣਾ ਦੋਵਾਂ ਨੇ ਚੜ੍ਹ ਕੇ।
ਹਾਂ,
ਹਾਂ।
ਮਜ਼ਾਰੇ ਰੱਖੇ ਸੀਗੇ ਉਹਨਾਂ ਨੇ, ਪੱਠੇ ਲਿਆਉਂਦੇ, ਉਹਨਾਂ ਨੇ ਕੁਤਰ ਕੇ ਪਾ ਪਾਪਾ ਸੁੱਟ ਦੇਣੇ, ਉੱਥੇ ਸੁੱਟ ਦੇਣਾ।
ਹੂੰ ਹੂੰ।
ਤੇ ਫਿਰ ਉੱਥੇ ਫਿਰ ਗੱਲ ਕਰਦੀ ਜੀ, ਉਹ ਚਾਹ ਬਣ, ਉਹਦਾ ਪੁੱਤ, ਉਹਦਾ ਭੂਆ ਦਾ ਪੁੱਤ ਆਇਆ ਸੀ ਅਮਰੀਕਾ ਦੇ ਵਿੱਚ।
ਹੂੰ ਹੂੰ।
ਉਹ ਚਾਹ ਬਣਾਉਂਦੇ ਸੀ ਇਹ ਛੋਲਿਆਂ ਦੇ ਬੂਟੇ ਦੀ, ਆਹ ਜਿਹੜੀ ਲਿਪਟਨ ਚਾਹ ਬਣਦੀ ਹੈ।
ਅੱਛਾ।
ਅੱਛਾ,
ਸਹੀ ਸਹੀ।
ਇਹੋ ਫਿਰ ਲੱਗ ਪਿਆ ਬਣਾਉਣ, ਕੋਈ ਗੈਰ ਬੰਦਾ ਨਹੀਂ ਸੀ ਉੱਤੇ ਜਾ ਸਕਦਾ।
ਹਾਂ ਹਾਂ। ਸਹੀ ਸਹੀ।
ਵੀਹ ਸਿਰ ਪਾਣੀ ਪੈਂਦਾ ਸੀ, ਬੇਰੀ ਦੀ ਅੱਗ ਬਾਲਣੀ ਤੇ ਵੀਹ ਸਿਰ ਸਰਕਾਰ ਮੇਰੀ ਉਹ ਬੂਟਾ ਵਿੱਚ ਸੁੱਟਣਾ ਤੇ ਉਹਨੇ ਕਾਲੀ ਸ਼ਾਹ ਕਰ ਦੇਣੀ।
ਸਹੀ ਸਹੀ।
ਫਿਰ ਉਹਨੂੰ ਰਾਤ ਨੂੰ ਧੋਣਾ ਬੋਰੀ 'ਚ ਪਾ ਕੇ, ਅਸੀਂ ਰਾਤ ਨੂੰ ਇੱਕ ਨੇ ਨਲਕਾ ਗੇੜਨਾ, ਇੱਕ ਨੇ ਧੋੜੀ ਜਾਣਾ, ਇੱਕ ਲਤੇੜੀ ਜਾਣਾ, ਉਹ ਨਿਕਲਦਾ ਜਾਣਾ ਪਾਣੀ।
ਹਾਂ ਜੀ।
ਕਰਦਿਆਂ ਕਰਦਿਆਂ ਸਰਕਾਰ ਮੇਰੀ
ਹੂੰ
ਇੱਕ ਸੌ ਵੀਹ ਬੋਰੀਆਂ ਤਿਆਰ ਕਰ ਲਈਆਂ ਸੀ। ਇੰਨੀ ਕੁ ਪਾਉਣੀ ਤੇ ਪੰਜ ਛੇ ਬੰਦੇ ਸੱਤ ਹੁੰਦੇ ਸੀ ਤੇ ਕਾਈ ਵਾਈ ਭੁਲਾ ਦਿੰਦੀ ਸੀ ਉਹ।
ਵਾਹ ਵਾਹ ਵਾਹ, ਇੰਨੀ ਸਭ।
ਸਹੀ ਸਹੀ।
ਸਾਡੇ ਬਾਪ ਨੂੰ ਬੜਾ ਜ਼ੋਰ ਲਾਇਆ ਉਹਨੇ ਜਗੀਰ ਚੰਦ ਨੇ ਵੀ ਬੱਚੇ ਨੂੰ ਇੱਥੇ ਰਹਿਣ ਦੇ
ਹੂੰ ਹੂੰ
ਹਾਂ
ਤੇ ਇਹਦੀ ਤਨਖਾਹ, ਇਹਦੀ ਖ- ਸਭ ਕੁ ਖਰਚਾ ਮੈਂ ਉੱਥੇ ਭੇਜੀ ਜਾਊਂ। ਬੁੜਾ ਨਹੀਂ ਸਾਡਾ ਮੰਨਿਆ।
ਹਾਂ ਹਾਂ। Irjan ਬਦਮਾਸ਼ ਤੁਹਾਡੇ ਤੁਸੀਂ ਦੇਖਿਆ ਆਪਣੀ ਜ਼ਿੰਦਗੀ 'ਚ?
ਦੇਖਿਆ, ਉਹਦੇ ਭਰਾ ਵੀ ਦੇਖੇ ਆ।
ਅੱਛਾ, ਹਾਂਜੀ ਹਾਂਜੀ।
ਉਹਦਾ ਵੀ ਸਾਰੇ ਇੰਡੀਆ 'ਚ ਮਸ਼ਹੂਰ ਸੀ।
ਵਾਹ ਜੀ ਵਾਹ ਜੀ ਵਾਹ,
ਹਾਂਜੀ ਹਾਂ।
ਹੂੰ
ਬਿਲਕੁਲ, ਬਹੁਤ ਚੰਗਾ।
ਮੇਰੇ ਗੁਆਂਢ ਦੇ ਸੋ ਬੂਟ ਸੇ ਲੰਗੇ ਦੇ ਹੱਥ 'ਚ ਰਹਿੰਦੇ ਸੀ ਨਾ, ਉਹਦੇ ਨਾਲ ਦੇ ਮਕਾਨ ਉਹਦਾ ਇੱਕ ਦੋਸਤ ਸੀਗਾ ਤੇ ਉਹਨਾਂ ਨੇ ਸ਼ਰਾਬ ਦਾ ਠੇਕਾ ਬਣਾ ਲਿਆ ਸੀ।
ਅੱਛਾ। ਹੂੰ ਹੂੰ
ਹਾਂ
ਸ਼ਾਮ ਨੂੰ ਉੱਥੇ ਛੜਕਾ ਕਰਨਾ, ਬੈਂਚ ਡੱਠੇ ਹੋਣੇ, ਗਾਲਾ ਗਾਲਾ ਹੁੰਦਾ ਸੀ ਇੱਕ ਉੱਥੇ।
ਹਾਂ।
ਹੂੰ ਹੂੰ
ਫੀਮ ਸਾਡੇ ਅੰਦਰ ਸਰਕਾਰ ਮੇਰੀ ਤੂੜੀ 'ਚ ਨੱਪੀ ਹੁੰਦੀ ਸੀ ਉਹਦੀ, ਬਾਹਲੀ ਸਾਰੀ ਲਿਆ ਕੇ
ਅੱਛਾ, ਹਾਂ ਠੀਕ ਹੈ। ਹਾਂ, ਉਹਨੇ ਉਹਨੀ ਮਕਦਾਰ ਲਿਆਉਣੀ, ਉਹਨੀ ਵੇਚ ਦੇਣੀ।
ਗਾਲਾ ਗਾਲਾ ਨਾ ਆਉਂਦਾ ਸੀ। ਉੱਥੇ ਸ਼ਰਾਬਾਂ ਪੀਣੀਆਂ ਸਿੱਖਾਂ ਨੇ ਸਰਕਾਰ ਮੇਰੀ, ਗੱਲਾਂ ਬਾਤਾਂ ਕਰਨੀਆਂ, ਕਈ ਲੜਾਈ ਹੋ ਪੈਣੀਆਂ। ਉੱਥੇ ਆਉਂਦੇ ਸੀ ਉਹ ਰਾਤ ਨੂੰ, ਅੱਠ ਛੇ ਸੱਤ ਬੰਦੇ ਸੀਗੇ, Irjan ਆਉਂਦਾ ਸੀ ਉੱਥੇ।
ਹਾਂ ਹਾਂ
ਅੱਛਾ।
ਬਾਹਰੋਂ ਫਾਇਰ ਕਰ ਦੇਣਾ।
ਹੂੰ ਹੂੰ
ਉੱਥੇ ਜਿਹੜੇ ਬੰਦੇ ਕਿ ਨਾ ਰਿਕਾਟਾਂ ਵਾਲੀ ਮਸ਼ੀਨ ਵੀ ਸੀ ਉੱਥੇ,
ਅੱਛਾ।
ਹਾਂ ਹਾਂ
ਲਾਈ ਰੱਖਦੇ ਸੀ ਉਹ। ਤੇ ਫਿਰ ਕੋਠਿਆਂ ਦੇ ਛੱਤ ਦੇ ਉੱਤੇ ਮੰਜੇ ਚਾੜ੍ਹ ਲੈਣੇ ਤੇ ਮੈਂ ਮੈਨੂੰ ਰੱਖ ਲੈਂਦੇ ਸੀ ਉੱਥੇ। ਪਿੰਡੋਂ ਚੱਲਿਆ ਨਾ, ਸਾਨੂੰ ਕੋਈ ਸਿੱਖ ਨਹੀਂ ਮਿਲਿਆ, ਕੋਈ ਕਾਫਲਾ ਨਹੀਂ ਮਿਲਿਆ, ਕੋਈ ਉਹ ਸਾਡੇ ਤੇ ਪਰੇਸ਼ਾਨੀ ਨਹੀਂ ਆਈ।
ਹਾਂ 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 ਹਾਂ।
ਹਾਂਜੀ, ਤੇ ਸਾਡੇ ਨਾਲ ਸੀਗੇ ਬਲੋਚੀ।
ਠੀਕ। ਬਲੋਚੀ।
ਜਿੱਥੇ ਜਿੱਥੇ ਡੋਗਰੇ ਗਏ ਨਾ, ਉੱਥੇ ਉੱਥੇ ਤਬਾਹੀ ਹੋਈ ਆ।
ਸਹੀ ਗੱਲ, ਸਹੀ
ਸਾਡੇ ਪਿੰਡ ਦੇ Gurbaksh Pehlwan, ਇੱਕ Irjan ਦਾ ਭਰਾ, ਇੱਕ ਕੁੰਦਨ ਬਾਬਾ, ਇਹ ਆਏ ਸੀ ਮੋਗਿਓਂ।
ਹਾਂ
ਫਿਰ ਸਰਕਾਰ ਮਿਲਟਰੀ ਨੂੰ ਲਗਾਏ। ਉਹ ਕਹਿਣਗੇ ਇਹਨਾਂ ਨੂੰ ਭੇਜ ਦਈਏ। ਉਹ ਕਹਿਣਗੇ ਜੀ ਅਸੀਂ ਇਹ ਨਹੀਂ ਲਿਜਾਣੇ, ਅਸੀਂ ਮੁਸਲਮਾਨ ਲਿਜਾਣੇ।
ਹਾਂ।
ਫਿਰ ਦੋ ਟਰੱਕ ਤੇ ਅੱਠ ਬੰਦੇ ਉਹ ਆਏ।
ਵਾਹ।
ਸਹੀ।
ਉਹ ਫਿਰ ਜਿਹੜੇ ਬੁੱਢੇ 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 ਸੀ, ਸਮਾਨ ਜੋ ਕੁਛ ਵੀ ਸੀ ਕਿਸੇ ਦਾ, ਮੇਰਾ ਖਿਆਲ ਹੈ ਕੁਰਾਨ ਹੀ ਕਾਫੀ ਹੋ ਗਿਆ ਸੀ ਜਿਹੜੇ ਉਹਨਾਂ ਦੇ ਟਰੱਕਾਂ ਤੇ ਰੱਖੇ ਹੋਏ ਲੋ- ਲੋਕਾਂ ਨੇ ਉਹ ਚੁੱਕੇ ਜ਼ਿਆਦਾ।
ਹੂੰ ਹੂੰ
ਹਾਂ
ਹੂੰ ਹੂੰ
ਦੇਖੋ ਨਾ ਜਿਹੜੀ ਪੈਦਾਇਸ਼ ਹੈ ਨਾ ਬਚਪਨ ਦੀ ਦੇਖਣ ਦੀ, ਉਹ ਜਗ੍ਹਾ, ਉਹ ਗਲੀਆਂ, ਉਹ ਦੋਸਤ, ਉਹ ਵਕਤ ਸਾਡੀਆਂ ਅੱਖਾਂ ਅੱਗੇ ਹਾਲੇ ਤੱਕ ਹੈ।
ਹਾਂ, ਬਿਲਕੁਲ ਬਿਲਕੁਲ। ਹਾਂ ਹਾਂ। ਵਤਨ ਵਤਨ ਇਮਾਨ ਆ।
ਉਹ ਪਿੰਡ ਵੇਖਣ ਨੂੰ ਦਿਲ ਕਰਦਾ ਫੇ ਹੈਂ।
ਕਰਦਾ ਤਾਂ ਹੈ, ਪਰ ਹੁਣ ਜਾਈਏ ਕਿੱਦਾਂ?
ਹਾਂ ਹਾਂ
ਸਾਡੇ ਵਾਸਤੇ ਉਹ ਵਕਤ ਖਰੇ ਕਦੋਂ ਆਉਣਾ, ਉਹ ਖਰੇ ਉਸ ਵਕਤ ਦੀ ਉਡੀਕ ਵਿੱਚ ਬੈਠੇ ਆ
ਹਾਂ
ਕਿ ਸਾਨੂੰ ਵੀ ਕੋਈ ਪਿੰਡ ਵਿਖਾਵੇ।
ਤੇ ਹਾਂ, ਸਾਨੂੰ ਵੀ ਇਹ ਅਨਮੋਲ ਮੋਤੀ ਹੈ ਕਿਸੇ ਦਿਨ ਛਿਪ।
ਹਾਂ,
ਇਹ ਨਾ ਪੁਰਾਣੇ ਬਾਬੇ ਜਿਹੜੇ ਅਨਮੋਲ ਮੋਤੀ ਆ।
ਹਾਂਜੀ, ਅਨਮੋਲ ਮੋਤੀ।
ਹੈਂ, ਇਹਨਾਂ ਨੇ ਹੁਣ ਮਤਲਬ ਪਤਾ ਨਹੀਂ ਕਿੰਨਾ ਕੁ ਚਿਰ ਹੈ, ਆਹ ਦੇਖਦੇ ਆ ਅਸੀਂ ਕਿ ਪੁਰਾਣੇ ਬਾਬੇ ਹੈ।
ਇੱਦਾਂ ਹੀ ਜਾਂਦੇ ਸੀ ਤੇ ਉਹ ਦੋ ਜੱਟ ਦੇ ਦੋ ਤ- ਤਿੰਨ ਪੁੱਤ ਸੀਗੇ ਤੇ ਵਿਆਹ ਕੋਈ ਨਾ ਹੋਇਆ।
ਹਾਂ ਹਾਂ
ਹਾਂ
ਹਾਂ ਹਾਂ
ਉਹ ਕੰਜੂਸ ਜਿਹੇ ਸੀਗੇ, ਦੇਵੇ ਕੋਈ ਨਾ ਤੇ ਮੱਕੀ ਗੁੱਡਣ।
ਹਾਂ ਹਾਂ
ਜਨੇਤਾ ਲੰਘੀਆਂ ਸੱਤ ਉੱਥੋਂ ਦੇ,
ਹਾਂ
ਹਾਂ ਹਾਂ
ਕਿੱਥੇ ਚੱਲੇ ਜੀ? ਬਿਲਗੇ।
ਹਾਂ
ਕਿੱਥੇ ਚੱਲੇ? ਬਿਲਗੇ।
ਉਹ ਕਹਿਣਗੇ ਮੁੰਡੇ ਨੂੰ ਲਾਓ ਸਿਹਰੇ, ਆਪਾਂ ਚਲੋ ਸਾਨੂੰ ਵੀ ਨਾ ਲੱਭੂਗੀ ਤਾਂ। ਉਹ ਤਿੰਨੇ ਚਾਰੇ ਭਰਾ ਤੁਰ ਪਏ, ਆਂਢੀ ਗੁਆਂਢੀ ਤੁਰ ਪਏ, ਲੀੜੇ ਕੱਪੜੇ ਧੋ ਕੇ ਗੱਡੇ ਜੋੜ ਲਏ, ਸਿਹਰੇ ਲਾ ਕੇ ਬਹਿ ਗਏ। ਉੱਥੇ ਅੱਗੇ ਜੰਜ ਘਰ ਬਣਿਆ ਹੁੰਦਾ ਸੀ, ਉਹ ਜਨੇਤਾਂ ਸਾਰੀਆਂ ਉੱਥੇ ਚਲੀਆਂ ਜਾਂਦੀਆਂ ਹੁੰਦੀਆਂ ਸੀ।
ਅੱਛਾ ਅੱਛਾ। ਅੱਛਾ।
ਉਹ ਹੁਣ ਉਹ ਜਿਹਨਾਂ ਦੀਆਂ ਉਹ ਗਈਆਂ ਸੀ ਉਹ ਤਾਂ ਲੈ ਲੂ ਗਏ ਤੇ ਉਹ ਬੈਠੇ।
ਹਾਂ ਹਾਂ।
ਉਹ
ਪਿੰਡ ਦੇ ਚੌਧਰੀ ਆਏ, ਮੁਸਲਮਾਨ ਵੀ ਸਿੱਖ ਵੀ ਇਕੱਠੇ ਹੁੰਦੇ ਸੀ। ਹਾਂ ਭਾਈ, ਤੁਸੀਂ ਜੀ ਕਿਹਦੇ ਵੱਲ ਆਏ ਆ? ਉਹਨੇ ਬੰਦੇ ਨੇ, ਜੱਟ ਨੇ ਕਿਹਾ, ਬੁੱਢੇ ਨੇ ਕਿਹਾ, ਉਹ ਭਲਿਆ ਲੋਕਾ, ਸਾਨੂੰ ਕੋਈ ਰਿਸ਼ਤਾ ਨਹੀਂ ਸੀ ਹੁੰਦਾ, ਨਾ ਕੋਈ ਦਿੰਦਾ ਸੀ। ਇੱਥੋਂ ਦੀ ਬਿਲਗੇ 'ਚ ਆਈਆਂ ਸੱਤ ਜਨੇਤਾਂ।
ਹਾਂ ਹਾਂ।
ਮੈਂ ਕਿਹਾ ਚਲੋ ਕੋਈ ਸਾਨੂੰ ਵੀ ਨਾ ਦੇਊਗਾ।
ਅਸੀਂ ਵੀ ਜੁਨੈਦ ਬਣ ਕੇ ਆ ਗਏ।
ਅਸੀਂ
ਉਹਨਾਂ ਨੇ ਬੈਠ ਕੇ ਸੋਚਿਆ ਕਿ ਭੈਣ ਬਿਲਗੇ ਦੀ ਬਦਨਾਮੀ ਹੋਣੀ ਆ।
ਹਾਂ
ਹਾਂ ਹਾਂ।
ਕਿਸੇ ਬੰਦੇ ਨੂੰ ਤਿਆਰ ਕੀਤਾ, ਉਹ ਫਲਾਣੇ ਕੁੜੀ,
ਹਾਂ
ਉਹ ਵੀ ਤਿਆਰ ਹੋ ਗਿਆ।
ਹਾਂ, ਦੇ ਦਿਓ।
ਉਹਨਾਂ ਨੇ ਸਰਕਾਰ ਜਿਹੜੀਆਂ ਜਨੇਤਾਂ ਤੇ ਗਈਆਂ ਸੀ, ਉਹਨਾਂ ਨੇ ਵੀ ਚੱਕਿਆ ਦਾਣਾ ਵਿਕਣਾ, ਉਹਨਾਂ ਨੇ ਵੀ ਖਿਲਾ ਦਿੱਤਾ। ਉਹਨਾਂ ਭਾਈ ਕੁੜੀ ਨਿਕਾਹ ਹੱਕ ਨਿਕਾਹ ਫੇਰੇ ਪੂਰੇ ਦੇ ਕੇ ਉਹ ਵੀ ਤੋਰ।
ਹਾਂ, ਉਹਨਾਂ ਨੇ ਤੋੜ ਲਿਆ।
ਉਹ ਵੀ ਤੋਰ।
ਆ ਆ ਸ਼ਰਮਾ ਸੀ ਉਸ।
ਉਹ ਉਹਨਾਂ ਦਾ ਸਰ ਗਿਆ ਫੇਰ ਹੈ।
ਪੰਜ ਸਾਲ ਕੇ ਛੇ ਸਾਲ ਬਿਲਗੇ ਚ ਵੇਲਣਾ ਚੋਰੀ ਚੱਲਦਾ ਰਿਹਾ, ਲੋਕਾਂ ਦਾ ਕਮਾਦ ਪੀਟਦੇ ਰਹੇ, ਪਤਾ ਨਹੀਂ ਸੀ ਲੱਗਾ।
ਹਾਂ, ਐਡਾ ਵੱਡਾ ਪਿੰਡ।
ਐਡਾ ਪਿੰਡ ਵੱਡਾ ਸੀ ਬਿਲਗਾ।
ਬਿਲਗਾ ਜਿਹੜਾ ਸੀ।
ਹਾਂ, ਤੇ ਇੱਥੇ ਜਦੋਂ ਪਾਕਿਸਤਾਨ ਬਣਿਆ, ਤੁਹਾਡੀ ਸ਼ਾਦੀ ਕਿਹੜੇ ਸੰਨ ਵਿੱਚ ਇੱਥੇ ਆ ਕੇ ਹੋਈ ਜਾਂ ਇੰਡੀਆ 'ਚ ਹੋਈ ਸੀ?
ਹਾਂ,
ਸ਼ਾਦੀ ਤੁਹਾਡੀ ਕਿਹੜੇ ਸੰਨ 'ਚ ਹੋਈ ਆ?
ਸ਼ਾਦੀ ਮੈਂ ਪਸੰਦ ਹੀ ਨਹੀਂ ਆਇਆ ਕਿਸੇ ਦੇ।
ਹਾਂ, ਠੀਕ ਹੈ, ਠੀਕ ਹੈ,
ਲੈ ਲੈ।
ਠੀਕ ਹੈ।
ਵੀ ਪੰਦਰਾਂ ਸੋਲਾਂ ਸਾਲ ਦੇ ਉਧਰੋਂ ਸੀ ਤੇ ਨਸੀਬ ਚ ਨਿਕਲੇ, ਇੱਧਰ ਆਉਂਦਿਆਂ ਨੂੰ ਫੇਰ ਨਸੀਬਤ ਪੈ ਗਈ।
ਹਾਂ ਹਾਂ
ਉਧਰ ਤਾਂ ਉਹ ਗੈਰ ਮੁਸਲਮ ਸੀ, ਇੱਧਰ ਮੁਸਲਮਾਨਾਂ ਨੇ ਸਾਨੂੰ ਜੋ ਵੀਹ ਪੱਚੀ ਵਿਕਦੀ ਲੱਟ ਕਣਕਾਂ ਲੋਕਾਂ ਦੀਆਂ ਲੁੱਟ ਲੁੱਟ ਕੇ ਸਾਨੂੰ ਚਾਲੀ ਰੁਪਏ ਦਿੱਤੀ।
ਹਾਂ
ਫਿਰ ਨੌਕਰੀਆਂ ਕਰਨੀਆਂ ਪੈ ਗਈਆਂ ਤੇ ਜਵਾਨੀ ਤਾਂ ਨਿਕਲ ਗਈ, ਤੇ ਸ਼ਾਦੀ ਕਿੱਥੇ ਕਰਾਉਣੀ ਸੀ?
ਹਾਂ ਹਾਂ
ਸ਼ਾਦੀ ਹੈ ਖੁਸ਼ੀ ਨਾਮ ਦਾ,
ਹਾਂ,
ਬਾਪ ਫੌਤ ਹੋ ਗਿਆ।
ਅੱਲਾ ਅੱਲਾ, ਇੰਨਾ ਲਿੱਲਾਹ ਇੰਨਾ ਇਲੈਹਿ ਰਾਜਊਨ।
ਹੈ ਜੀ, ਮਿਹਨਤਾਂ ਕਰਦੇ ਰਹੇ।
ਹਾਏ ਹਾਏ।